ਤੇ ਵੈਸਟਰਨ ਕਲਚਰ ਦੇ ਅਗੇਂਸਟ ਮੈਂ ਇਹ ਸੇਵਾ ਕਰ ਰਹੀ ਹਾਂ। ਮੈਂ ਭੈਣਾਂ ਨੂੰ ਸਮਝਾਉਣਾ ਚਾਹੁੰਦੀ ਹਾਂ ਕਿ ਅਸੀਂ ਪੜ੍ਹਾਈ ਤੋਂ ਅੱਗੇ ਚੱਲੀਏ, ਆਪਾਂ ਫੈਸ਼ਨ ਨਾ ਕਾਪੀ ਕਰੀਏ। ਵੈਸਟਰਨ ਕਲਚਰ ਸਾਡੇ ਸੂਟ ਅਪਣਾ ਰਹੇ ਤੇ ਅਸੀਂ ਉਹਨਾਂ ਦਾ ਕਲਚਰ ਇੱਥੇ ਲੈ ਕੇ ਆ ਰਹੇ ਹਾਂ। ਜਿਹੜੀ ਦਸਤਾਰਧਾਰੀ ਕੌਰ ਆ, ਉਹਨਾਂ ਦਾ ਬੇਨਤੀ ਹੈ ਕਿ ਵੱਧ ਤੋਂ ਵੱਧ ਬਾਣੇ ਵਿੱਚ ਹੀ ਰਹਿਣ। ਜੇ ਬਾਣੇ ਵਿੱਚ ਨਹੀਂ ਰਹਿ ਸਕਦੇ ਤਾਂ ਸਾਬਤ ਸੂਰਤ ਸੂਟ ਵਿੱਚ ਰਹਿਣ, ਮਹਿੰਗਾ ਤੋਂ ਮਹਿੰਗਾ ਸੂਟ ਪਾਉਣ, ਉਹਨੂੰ ਸਜਾ ਕੇ ਪਾਉਣ। ਫਟੀਆਂ ਜੀਨਸਾਂ, ਨਿੱਕਰਾਂ ਪਾ ਕੇ, ਕ੍ਰੌਪ ਟੌਪ ਪਾ ਕੇ, ਇਹ 'ਚ ਸਾਡਾ ਕੁਛ ਨਹੀਂ, ਇਹ ਸਾਡਾ ਫੈਸ਼ਨ ਨਹੀਂ ਆ, ਇਹ ਤਾਂ ਬਰਬਾਦੀ ਆ ਸਾਡੀ। ਕਿਉਂਕਿ ਸਾਨੂੰ ਜਿਹੜੇ ਸਾਡਾ ਨਾ ਜਿਵੇਂ ਕਰੈਕਟਰ, ਸਾਡੀ ਜਿਵੇਂ education, ਉਹ ਸਾਡੇ ਪਹਿਨਾਵੇ ਤੋਂ ਨਿਕਲਦੀ ਆ। ਇਸ ਸਭਾ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਈ ਭੈਣਾਂ ਐਸੀਆਂ ਨੇ ਜੋ ਜੀਨਸ ਪਾ ਕੇ ਆਈਆਂ। ਮੇਰੇ ਕੋਲ ਦਸਤਾਰ ਸਜਾਉਣ ਵਾਸਤੇ ਆਉਂਦੇ, ਜਦ ਮੈਂ ਕਹਿੰਦੀ ਸੂਟ ਪਾ ਕੇ ਆਓ, ਨਹੀਂ ਕਹਿੰਦੇ ਅਸੀਂ ਲੈ ਕੇ ਨਹੀਂ ਆਏ। ਤਾਂ ਸਭਾ ਵਿੱਚ ਕਿਵੇਂ ਆਈਆਂ ਨੇ? ਕੀ ਉਹ ਕੀ ਸਮਝ, ਇਸ ਨੂੰ ਕੀ ਸਮਝ ਕੇ ਆਈਆਂ ਸਭਾ ਨੂੰ? ਵੈਸਟਰਨ ਕਲਚਰ ਨੂੰ ਛੱਡ ਕੇ ਸੂਟ ਸਾਬਤ ਸੂਰਤ ਵਿੱਚ ਰਹਿਣ, ਮਹਾਰਾਜ ਦੀ ਬਾਣੀ ਨਾਲ ਜੁੜੇ ਰਹਿਣ ਤੇ ਮਾਈ ਭਾਗੋ ਵਰਗੇ ਦੇ ਸਰੂਪ ਬਣ ਕੇ ਰਹਿਣ। ਅੱਜ ਕੱਲ੍ਹ ਬੀਬੀਆਂ ਨੂੰ ਨਾ ਸਿਰ ਢੱਕਣਾ ਬੜਾ ਔਖਾ ਲੱਗਦਾ ਵਾ। ਗੁਰੂ ਘਰ 'ਚ ਆਉਂਦੀਆਂ ਨੇ, ਉਹ ਗੁਰੂ ਘਰ 'ਚ ਬਾਹਰ ਵੀ ਨਹੀਂ ਨਿਕਲਦੀਆਂ, ਉਹਨਾਂ ਨੂੰ ਚੁੰਨੀ ਭਾਰੀ ਲੱਗਣ ਲੱਗ ਜਾਂਦੀ ਆ। ਇੱਕ ਬੱਚੀ ਨੂੰ ਹੁੰਦਾ ਹੈ ਕਿ ਉਹ ਇਹ ਸੋਚਦੀ ਕਿ ਨਹੀਂ, ਮੇਰੀ ਫਰੈਂਡ ਨੇ ਇਹ ਕੱਪੜੇ ਪਾਏ ਨੇ, ਹੁਣ ਮੈਂ ਇਹ ਸੂਟ ਪਾ ਕੇ ਜਾ ਰਹੀ ਤੇ ਮੈਂ ਬਹੁਤ ਜ਼ਿਆਦਾ ਬੈਕਵਰਡ ਮੰਨੀ ਜਾ ਰਹੀ ਹਾਂ। ਉਹ ਬੈਕਵਰਡ ਨਹੀਂ ਹੁੰਦਾ, ਉਹ ਸਾਡੀ education, ਸਾਡਾ ਪਹਿਨਾਵਾ, ਸਾਡਾ ਧਰਮ ਹੁੰਦਾ ਹੈ। ਸਕੂਲ 'ਚ ਬੱਚਾ 7-8 ਘੰਟੇ ਰਹਿ ਰਿਹਾ ਤਾਂ ਉਸ ਨੂੰ ਉਹ ਰੰਗ ਚੜ੍ਹ ਰਿਹਾ। ਜੇ ਪੇਰੈਂਟਸ ਸਕੂਲ ਤੋਂ ਬਾਅਦ ਬੱਚਿਆਂ ਨਾਲ 5-6 ਘੰਟੇ ਉਹ ਵੀ ਰਹਿਣ, ਗੁਰੂ ਘਰ ਲਿਆ ਕੇ ਜਾਂ ਨਾਮ ਬਾਣੀ ਦਾ ਪਹਿਰਾ ਘਰੇ ਨਾਮ ਸਿਮਰਨ ਕਰਨ, ਸੀਰੀਅਲ ਬੰਦ ਕਰਕੇ ਉੱਥੇ ਪਾਠ ਲਾਉਣ, ਤਾਂ ਬੱਚਾ ਕਦੇ ਵੀ ਗਲਤ ਰਾਹ ਨਹੀਂ ਜਾਊਗਾ। ਮੈਨੂੰ ਨਹੀਂ ਲੱਗਦਾ ਇੱਥੇ ਕੋਈ ਵੀ ਭੈਣ ਇਹ ਦੇਖਣ ਆਈ ਹੈ ਕਿ ਸਾਡੇ ਸਾਹਿਬਜ਼ਾਦਿਆਂ ਨੇ ਸ਼ਹੀਦੀ ਪ੍ਰਾਪਤ ਕੀਤੀ ਸੀਗੀ। ਉਹ ਬਸ ਇਹ ਦੇਖਣ ਆਏ ਕਿ ਅਸੀਂ ਮੇਲੇ ਵਿੱਚ ਆਏ ਹਾਂ। ਕੈਨੇਡੀਅਨ ਦੇ ਵੈਂਕੂਵਰ, ਸਰੀ ਦੇ ਵਿੱਚ ਕੋਈ ਨਗਰ ਕੀਰਤਨ ਨਿਕਲਦਾ ਹੈ ਤਾਂ ਤੁਸੀਂ ਦੇਖੋ ਜੋ ਉੱਥੇ ਦੇ ਗੋਰੇ ਹੁੰਦੇ ਨੇ ਉਹ ਸੂਟ ਪਾ ਕੇ ਘੁੰਮ ਰਹੇ ਨੇ ਤੇ ਸਾਡੀ ਬੀਬੀਆਂ ਦੁਮਾਲਾ ਸਜਾ ਕੇ ਜੀਨਸਾਂ ਪਾ ਕੇ ਫਿਰ ਰਹੀਆਂ ਨੇ।
ਅਨਮਿਊਟ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਕੁਲਵਿੰਦਰ ਸਿੰਘ। ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਜੋੜ ਮੇਲ ਸ਼ੁਰੂ ਹੋ ਚੁੱਕਿਆ, ਜਿੱਥੇ ਸ਼ਹੀਦੀ ਜੋੜ ਮੇਲ ਦਰਮਿਆਨ ਜਿਹੜਾ ਪੱਗਾਂ ਦੇ ਲੰਗਰ ਲਗਾਏ ਜਾ ਰਹੇ ਨੇ, ਹੋਰ ਜਿਹੜਾ ਬਹੁਤ ਕੁਝ ਦੇਖਣ ਨੂੰ ਮਿਲ ਰਿਹਾ। ਪਰ ਉੱਥੇ ਇੱਕ ਬੀਬੀਆਂ ਦੇ ਲਈ, ਖਾਸ ਕਰਕੇ ਬੀਬੀਆਂ ਭੈਣਾਂ ਦੇ ਲਈ ਜਿਹੜਾ ਇੱਕ ਕੈਂਪ ਲੱਗਿਆ ਤੇ ਇਹ ਇੱਕ ਭੈਣ ਨੇ ਲਗਾਇਆ। ਤੇ ਜਿਹੜਾ ਫੈਸ਼ਨ ਨੂੰ ਲੈ ਕੇ ਖਾਸ ਕਰਕੇ ਜਿਹੜਾ ਬੀਬੀਆਂ ਜਿਹੜਾ ਉਹ ਸਿੱਖੀ ਸਰੂਪ ਦੇ ਵਿੱਚ ਨਹੀਂ ਹੁੰਦੀਆਂ, ਤਾਂ ਉਹਨਾਂ ਨੂੰ ਇੱਕ ਸੇਧ ਦੇਣ ਦੇ ਲਈ ਜਿਹੜਾ ਫ੍ਰੀ ਦਮਾਲਾ ਕੈਂਪ ਜਿਹੜਾ ਲਗਾਇਆ ਤੇ ਸਿਰਫ ਭੈਣਾਂ ਵਾਸਤੇ। ਤਾਂ ਸਾਡੇ ਨਾਲ ਜਿਨ੍ਹਾਂ ਦੇ ਵੱਲੋਂ ਇਹ ਕੈਂਪ ਲਗਾਇਆ ਗਿਆ, ਉਹ ਵੀ ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣੇ, ਕੀ ਨਾਮ ਆ ਤੁਹਾਡਾ?
ਗੁਰਬਾਨੀ ਕੌਰ ਖਾਲਸਾ।
ਤੁਸੀਂ ਖਾਸ ਕਰਕੇ ਭੈਣਾਂ ਲਈ ਲਾਇਆ, ਬੀਬੀਆਂ ਲਈ ਲਾਇਆ, ਤੇ ਉਹ ਕੀ ਸੇਧ ਜਿਹੜੀ ਆ ਮੈਂ ਪੋਸਟਰ ਵੀ ਪਿੱਛੇ ਦੇਖ ਰਿਹਾ ਹੈਗਾ।
ਵੀਰ ਜੀ, ਬੀਬੀਆਂ ਵਾਸਤੇ ਇਸ ਲਈ ਲਾਇਆ ਕਿਉਂਕਿ ਜੇ ਇਹ ਜਿਹੜੀ ਇੱਕ ਧੀ ਹੁੰਦੀ ਆ, ਉਹਨੇ ਇੱਕ ਦੋ ਘਰ ਸਾਂਭਣੇ ਹੁੰਦੇ ਆ, ਦੋ ਨਹੀਂ ਅੱਗੇ ਜਾ ਕੇ ਤਿੰਨ ਵੀ ਘਰ ਸਾਂਭਦੀ ਹੁੰਦੀ ਆ, ਕਈ ਘਰ ਉਹਨੇ ਸਾਂਭਣੇ ਹੁੰਦੇ ਆ। ਤੇ ਜੇ ਉਹ ਜਿਹੜੀ ਆਪਣੀ ਪੀੜ੍ਹੀ ਨੂੰ ਸਾਂਭ ਲਵੇ, ਆਪਣੀ ਜੋ ਜ਼ਿੰਮੇਵਾਰੀਆਂ ਨੂੰ ਚੱਜ ਨਾਲ ਸਾਂਭ ਲਵੇ, ਕਿਉਂਕਿ ਜੇ ਕੁੜੀ ਨੇ ਸਹੀ ਪਹਿਨਾਵਾ ਨਹੀਂ ਕੀਤਾ ਹੋਇਆ ਜਾਂ ਉਹਨੂੰ ਸਹੀ ਸੰਸਕਾਰ ਨਹੀਂ ਮਿਲੇ ਹੋਏ ਆ, ਵਿਰਾਸਤ ਅੱਛੀ ਨਹੀਂ ਮਿਲੀ ਹੈਗੀ ਆ, ਤਾਂ ਉਹ ਦੂਜੇ ਘਰ ਜਾ ਕੇ ਉਹਨੇ ਬਾਕੀਆਂ ਦਾ ਵੀ ਦਸਤਾਰਾਂ ਉਤਰਵਾ ਦੇਣੀਆਂ ਨੇ। ਜੇ ਕੋਈ ਸਿੰਘ ਮਿਲ ਗਿਆ, ਉਹਦੀ ਵੀ ਪੱਗ ਉਤਰਵਾ ਦੇਣੀ ਆ। ਤੇ ਜੇ ਖੁਦ ਸਾਬਤ ਸੂਰਤ ਹੋ ਕੇ ਜਾਊਗੀ, ਅੰਮ੍ਰਿਤ ਛਕ ਕੇ ਜਾਊਗੀ, ਦਸਤਾਰ ਸਜਾ ਕੇ ਜਾਊਗੀ, ਅੱਛੇ ਸੰਸਕਾਰ ਲੈ ਕੇ ਜਾਊਗੀ, ਨਾਮ ਬਾਣੀ ਵਾਲੀ ਹੋਊਗੀ, ਤਾਂ ਉਹਨੇ ਅੱਗੇ ਵੀ ਹੋਰ ਇਹੋ ਜਿਹੇ ਘਰ ਤਿਆਰ ਕਰਨੇ ਆ। ਤਾਂ ਗੁਰੂ ਸਾਹਿਬ ਜੀ ਨੇ ਜੋ ਸਾਨੂੰ ਬਖਸ਼ਿਸ਼ ਕੀਤੀ ਸੀ ਕਿ ਉਹ ਇੱਕ ਆਪਾਂ ਇੱਕ ਚੇਨ ਚਲਾ ਰਹੇ ਹਾਂ ਕਿ ਜਿਵੇਂ ਅਸੀਂ ਬਾਣੀ ਨਾਲ ਜੁੜੇ ਹਾਂ, ਅੱਗੇ ਹੋਰ ਆਪਾਂ ਬਾਣੀ ਨਾਲ ਜੋੜੀ ਤਾਂ ਅੱਗੇ ਉਹ ਵੀ ਜੋੜਨ।
ਅਸੀਂ ਦੇਖਿਆ ਕਿ ਜਿਹੜੀ ਦਸਤਾਰਾਂ ਸਜਾਉਣ ਤਾਂ ਬਹੁਤ ਸਾਰੇ ਨੌਜਵਾਨ ਜਿਹੜੇ ਮੁੰਡੇ ਨੇਗੇ ਉਹ ਆਉਂਦੇ ਨੇ, ਤੁਹਾਡੇ ਕੋਲੇ ਭੈਣਾਂ ਆਉਂਦੀਆਂ ਨੇ ਦਸਤਾਰ ਇੱਥੇ ਦਮਾਲਾ ਸਜਾਉਣ?
ਹਾਂਜੀ, ਆਉਂਦੀਆਂ ਨੇ, ਜ਼ਰੂਰ ਆਉਂਦੀਆਂ ਨੇ ਭੈਣਾਂ। ਉਹਨਾਂ ਨੂੰ ਚਾਅ ਹੁੰਦਾ ਦੇਖਣ ਦਾ ਕਿ ਅਸੀਂ ਕਿਵੇਂ ਦੇ ਲੱਗਦੇ ਹਾਂ, ਕਿਉਂਕਿ ਸਾਡਾ ਜੋ ਪਹਿਲਾ ਮੋਟੋ ਹੈ, ਪਹਿਲਾ ਸਾਡਾ ਮਕਸਦ ਹੈਗਾ, ਉਹ ਇਹ ਨਹੀਂ ਹੈ ਕਿ ਭੈਣ ਹੁਣੇ ਹੀ ਦਸਤਾਰ ਸਜਾ ਕੇ ਹੁਣੇ ਅੰਮ੍ਰਿਤ ਛਕ ਲਵੇ। ਸਾਡਾ ਇਹ ਆ ਕਿ ਭੈਣ ਇੱਕ ਵਾਰ ਦਸਤਾਰ ਸਜਾ ਕੇ ਸਾਬਤ ਸੂਰਤ ਹੋ ਕੇ ਇੱਕ ਜਿਵੇਂ ਨਾ ਮੇਲੇ ਵਿੱਚ ਜਾਂ ਕਿਸੇ ਵੀ ਸ਼ਹੀਦੀ ਸਭਾ ਦੇ ਵਿੱਚ ਜਾ ਕੇ ਦੇਖੇ, ਜਦ ਉਸਨੂੰ ਨਿਹੰਗ ਸਿੰਘ ਫਤਿਹ ਸਾਂਝੀ ਕਰੇ ਤਾਂ ਉਸਨੂੰ ਲੱਗੇ ਹਾਂ ਭਈ ਹੁਣ ਮੈਂ ਪੱਕੀ ਤਿਆਰ ਬਰ ਤਿਆਰ ਹੋ ਗਈ ਹਾਂ। ਜੀਨਸਾਂ, ਫਟੀਆਂ ਜੀਨਸਾਂ ਵਿੱਚ ਜਾਣੇ ਆ ਤੇ ਇਹ ਗੁਰੂ ਘਰ ਦੀ ਮਰਿਆਦਾ ਨੂੰ ਉਂਗਲ ਕਰਦੀਆਂ ਨੇ ਤੇ ਵੈਸਟਰਨ ਕਲਚਰ ਮਗਰ ਲੱਗ ਰਹੀਆਂ ਨੇ, ਤੇ ਵੈਸਟਰਨ ਕਲਚਰ ਦੇ ਅਗੇਂਸਟ ਮੈਂ ਇਹ ਸੇਵਾ ਕਰ ਰਹੀ ਹਾਂ। ਮੈਂ ਭੈਣਾਂ ਨੂੰ ਸਮਝਾਉਣਾ ਚਾਹੁੰਦੀ ਹਾਂ ਕਿ ਅਸੀਂ ਪੜ੍ਹਾਈ ਤੋਂ ਅੱਗੇ ਚੱਲੀਏ, ਆਪਾਂ ਫੈਸ਼ਨ ਨਾ ਕਾਪੀ ਕਰੀਏ। ਵੈਸਟਰਨ ਕਲਚਰ ਸਾਡੇ ਸੂਟ ਅਪਣਾ ਰਹੇ ਤੇ ਅਸੀਂ ਉਹਨਾਂ ਦਾ ਕਲਚਰ ਇੱਥੇ ਲੈ ਕੇ ਆ ਰਹੇ ਹਾਂ। ਤਾਂ ਸਾਡਾ ਇਹੀ ਮੋਟੋ ਆ ਕਿ ਉਹ ਵੈਸਟਰਨ ਕਲਚਰ ਨੂੰ ਛੱਡ ਕੇ ਸੂਟ ਸਾਬਤ ਸੂਰਤ ਵਿੱਚ ਰਹਿਣ, ਮਹਾਰਾਜ ਦੀ ਬਾਣੀ ਨਾਲ ਜੁੜੇ ਰਹਿਣ ਤੇ ਮਾਈ ਭਾਗੋ ਵਰਗੇ ਦੇ ਸਰੂਪ ਬਣ ਕੇ ਰਹਿਣ।
ਤਾਂ ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਸ਼੍ਰੀ ਦਰਬਾਰ ਸਾਹਿਬ ਵੀ ਆਪਾਂ ਦੇਖਦੇ ਹਾਂ ਕਿ ਬਹੁਤ ਸਾਰੇ ਜਿਹੜੀ ਭੈਣਾਂ ਨੇਗੀਆਂ ਉਹ ਦੂਜੇ ਕੱਪੜਿਆਂ ਦੇ ਵਿੱਚ ਚਲੀ ਜਾਂਦੀਆਂ, ਵੈਸਟਰਨ ਡਰੈਸ ਦੀ ਤੁਸੀਂ ਗੱਲ ਕਰ ਰਹੇ ਹੋ ਹਨਾ। ਤਾਂ ਜੇ ਕੱਪੜੇ ਮੈਂ ਕਹਾਂ ਵੀ ਸੰਗਤ ਨੂੰ ਜਿਹੜਾ ਤੁਸੀਂ ਜਿਹੜੀ ਚੀਜ਼ ਇੱਥੇ ਕਰ ਰਹੇ ਹੋ, ਦਾ ਲੋਕ ਬੀਬੀਆਂ ਭੈਣਾਂ ਨੂੰ ਇੱਥੇ ਦੱਸ ਰਹੇ ਹੋ, ਉਹ ਇੱਕ ਵਾਰ ਸੰਗਤ ਨੂੰ ਦੱਸ ਦਿਓ ਵੀ ਕਿਹੜੇ ਕੱਪੜੇ ਜਿਹੜੇ ਆ ਉਹ ਸਿੱਖੀ ਸਰੂਪ ਦੇ ਵਿੱਚ ਨਹੀਂ ਆਉਂਦੇ। ਜੇਕਰ ਤੁਸੀਂ ਖਾਲਸੇ ਦਾ ਸਰੂਪ ਜਾਂ ਆਮ ਜਿਹੜਾ ਸਾਦਾ ਪਹਿਰਾਵਾ ਹੈ ਜੇ ਉਹ ਵਰਤਣਾ ਤਾਂ ਕਿਹੜੇ ਕਿਹੜੇ ਚੀਜ਼ਾਂ ਜਿਹੜੀਆਂ ਉਹ ਨਹੀਂ ਪਾਉਣੀਆਂ ਚਾਹੀਦੀਆਂ?
ਹਾਂਜੀ ਬਿਲਕੁਲ, ਜਿਹੜੀ ਕੌਰ ਹੁੰਦੀ ਆ ਉਹਨੂੰ, ਜਿਹੜੀ ਦਸਤਾਰਧਾਰੀ ਕੌਰ ਆ, ਉਹਨਾਂ ਦਾ ਬੇਨਤੀ ਹੈ ਕਿ ਵੱਧ ਤੋਂ ਵੱਧ ਉਹ ਬਾਣੇ ਵਿੱਚ ਹੀ ਰਹਿਣ। ਜੇ ਬਾਣੇ ਵਿੱਚ ਨਹੀਂ ਰਹਿ ਸਕਦੇ ਤਾਂ ਸਾਬਤ ਸੂਰਤ ਸੂਟ ਵਿੱਚ ਰਹਿਣ, ਮਹਿੰਗਾ ਤੋਂ ਮਹਿੰਗਾ ਸੂਟ ਪਾਉਣ, ਉਹਨੂੰ ਸਜਾ ਕੇ ਪਾਉਣ। ਤੇ ਇਹ ਵੈਸਟਰਨ ਕਲਚਰ, ਫਟੀਆਂ ਜੀਨਸਾਂ, ਨਿੱਕਰਾਂ ਪਾ ਕੇ, ਕਰੌਪ ਟੋਪ ਪਾ ਕੇ, ਇਹ 'ਚ ਸਾਡਾ ਕੁਛ ਨਹੀਂ, ਇਹ ਸਾਡਾ ਫੈਸ਼ਨ ਨਹੀਂ ਆ, ਇਹ ਤਾਂ ਬਰਬਾਦੀ ਆ ਸਾਡੀ। ਕਿਉਂਕਿ ਸਾਨੂੰ ਜਿਹੜੇ ਸਾਡਾ ਨਾ ਜਿਵੇਂ ਕਰੈਕਟਰ, ਸਾਡੀ ਜਿਵੇਂ education, ਉਹ ਸਾਡੇ ਪਹਿਨਾਵੇ ਤੋਂ ਨਿਕਲਦੀ ਆ। ਤਾਂ ਆਪਾਂ ਨੂੰ ਇਹੋ ਜਿਹੇ ਪਿੱਛੇ ਲੱਗੇ ਨੇ ਪੋਸਟਰ, ਇਹੋ ਜਿਹਾ ਪਹਿਨਾਵਾ ਤਾਂ ਬਿਲਕੁਲ ਨਹੀਂ ਕਰਨਾ ਚਾਹੀਦਾ। ਸੂਟ ਵਿੱਚ ਰਹੋ। ਚਲੋ ਤੁਸੀਂ ਦਸਤਾਰ ਨਹੀਂ ਵੀ ਸਜਾ ਸਕਦੇ ਤਾਂ ਵੀ ਤੁਸੀਂ ਸੂਟ 'ਚ ਰਹੋ, ਅੰਮ੍ਰਿਤ ਛਕ ਕੇ ਰਹੋ। ਤੁਸੀਂ ਅੰਮ੍ਰਿਤ ਨਹੀਂ ਛਕਿਆ ਤਾਂ ਵੀ ਵੱਧ ਤੋਂ ਵੱਧ ਬਾਣੀ ਨੂੰ ਪੜ੍ਹੋ। ਜੇ ਟੀਵੀ ਸੀਰੀਅਲ ਬੀਬੀਆਂ ਦੇਖਦੀਆਂ ਨੇ ਨਾ, ਉਹਨੂੰ ਛੱਡ ਕੇ ਬਾਣੀ ਪੜ੍ਹਿਆ ਕਰਨ, ਉਹ ਸਮਾਂ ਬਾਣੀ ਤੇ ਆਪਣੇ ਮਹਾਰਾਜ ਜੀ ਨੂੰ ਦੇ।
ਸੂਟ ਦੇ ਨਾਲ ਬਿਲਕੁਲ ਜਿਹੜਾ ਸਰਤਾ ਜ਼ਰੂਰ ਢਕਿਆ ਜਾ ਸਕਦਾ।
ਜੀ ਕਿਵੇਂ?
ਸੂਟ ਦੇ ਨਾਲ ਮੈਂ ਕਿਹਾ ਸਿਰ ਢੱਕ ਕੇ ਤਾਂ ਰੱਖਿਆ ਹੀ ਜਾ ਸਕਦਾ।
ਹਾਂਜੀ, ਬਿਲਕੁਲ ਸਿਰ ਢੱਕ ਕੇ, ਕਿਉਂਕਿ ਅੱਜ ਕੱਲ੍ਹ ਬੀਬੀਆਂ ਨੂੰ ਨਾ ਸਿਰ ਢੱਕਣਾ ਬੜਾ ਔਖਾ ਲੱਗਦਾ ਵਾ। ਗੁਰੂ ਘਰ 'ਚ ਆਉਂਦੀਆਂ ਨੇ, ਉਹ ਗੁਰੂ ਘਰ 'ਚ ਬਾਹਰ ਵੀ ਨਹੀਂ ਨਿਕਲਦੀਆਂ, ਉਹਨਾਂ ਨੂੰ ਚੁੰਨੀ ਭਾਰੀ ਲੱਗਣ ਲੱਗ ਜਾਂਦੀ ਆ। ਤਾਂ ਜਿਹੜਾ ਸਾਡਾ ਵਿਰਸਾ ਹੈ ਉਹ ਕਿਤੇ ਨਾ ਕਿਤੇ ਸਾਡੋਂ ਵਿਛੜ ਰਿਹਾ ਹੈ। ਉਹ ਵਿਰਸੇ ਨੂੰ ਆਪਾਂ ਨਹੀਂ ਜਾਣ ਦੇਣਾ, ਉਹ ਵਿਰਸੇ ਨੂੰ ਅਸੀਂ ਫੜ ਕੇ ਰੱਖਣਾ, ਉਹਨੂੰ ਸਾਂਭਣਾ, ਅੱਗੇ ਵੀ ਪੀੜ੍ਹੀ ਨੂੰ ਸਮਝਾਉਣਾ ਹੈ। ਕਿਉਂਕਿ ਕੀ ਹੈ, ਜਿਹੜੀ ਮਾਵਾਂ ਹੁੰਦੀਆਂ ਨੇ ਨਾ, ਉਹ ਆਪਣੇ ਬੱਚਿਆਂ ਨੂੰ ਨਾ ਥੋੜ੍ਹਾ ਜਿਹਾ ਵੈਸਟਰਨ ਕਲਚਰ ਨਾਲ, ਫੈਸ਼ਨ ਨਾਲ, ਦੁਨਿਆਵੀ ਨਾਲ ਚਲਾਉਣਾ ਚਾਹੁੰਦੀਆਂ ਨੇ। ਲੇਕਿਨ ਮਾਵਾਂ ਨੂੰ ਬੇਨਤੀ ਹੈ ਕਿ ਤੁਸੀਂ ਜ਼ਰੂਰੀ ਹੈ ਕਿ ਬੱਚਿਆਂ ਨੂੰ ਤੁਸੀਂ ਫੈਸ਼ਨ ਦੇ ਨਾਲ ਅਤੇ ਪਹਿਨਾਵੇ ਨਾਲ ਹੀ ਦੁਨੀਆ ਨਾਲ ਚਲਾਉਣਾ ਹੈ? ਤੁਸੀਂ education ਤੋਂ ਚਲਾਓ, ਪੜ੍ਹਾਈ 'ਚ ਅੱਗੇ ਕਰੋ, ਫਿਜ਼ੀਕਲੀ ਐਕਟੀਵਿਟੀਜ਼ 'ਚ ਅੱਗੇ ਕਰੋ, ਤੁਸੀਂ ਮਾਰਸ਼ਲ ਆਰਟ ਸਿਖਾਓ, ਉਹਦੇ ਵਿੱਚ ਤੁਸੀਂ ਅੱਗੇ ਵੈਸਟਰਨ ਦੇ ਨਾਲ ਹੋਣਾ ਚਾਹੀਦਾ ਅਤੇ ਪਹਿਨਾਵੇ ਦਾ।
ਕਿ ਹੋਰ ਬਹੁਤ ਚੀਜ਼ਾਂ ਨੇ ਵੈਸਟਰਨ ਦੇ ਨਾਲ ਬਰਾਬਰ ਹੋਣ।
ਬਿਲਕੁਲ ਵੀਰ ਜੀ, ਬਹੁਤ ਚੀਜ਼ਾਂ ਹੋ ਗਈਆਂ ਨੇ, ਬਟ ਫਿਰ ਵੀ ਨਾ ਇੱਕ ਬੱਚੀ ਨੂੰ ਹੁੰਦਾ ਹੈ ਕਿ ਉਹ ਇਹ ਸੋਚਦੀ ਕਿ ਨਹੀਂ, ਮੇਰੀ ਫਰੈਂਡ ਨੇ ਇਹ ਕੱਪੜੇ ਪਾਏ ਨੇ, ਹੁਣ ਮੈਂ ਇਹ ਸੂਟ ਪਾ ਕੇ ਆ ਰਹੀ ਤਾਂ ਮੈਂ ਬਹੁਤ ਜ਼ਿਆਦਾ ਬੈਕਵਰਡ ਮੰਨੀ ਜਾ ਰਹੀ ਹਾਂ। ਉਹ ਬੈਕਵਰਡ ਨਹੀਂ ਹੁੰਦਾ, ਉਹ ਸਾਡੀ education, ਸਾਡਾ ਪਹਿਨਾਵਾ, ਸਾਡਾ ਧਰਮ ਹੁੰਦਾ ਹੈ। ਜੋ ਬਾਕੀ ਚਾਹੁੰਦੇ ਨੇ ਕਿ ਇਹ ਵੀ ਸਾਡੇ ਉਹ ਖੁਦ ਵੀ ਆਪਣੇ ਧਰਮ ਦੇ ਪਹਿਨਾਵੇ ਨੂੰ ਫੋਲੋ ਕਰਦੇ ਨੇ, ਬਟ ਉਹ ਚਾਹੁੰਦੇ ਨੇ ਕਿ ਹੋਰ ਵਿਗੜ ਜਾਣ, ਤਾਂ ਅਸੀਂ ਉਹਨਾਂ ਨੂੰ ਫੋਲੋ ਕਰਨ ਲੱਗ ਜਾਂਦੇ। ਪਹਿਲਾਂ ਦੇਖ ਤਾਂ ਲਿਓ ਤੁਸੀਂ ਉਹ ਕਿਹੜੇ ਧਰਮ ਤੋਂ ਬਿਲੋਂਗ ਕਰਦੇ ਨੇ, ਕੀ ਚਾਹੁੰਦੇ ਨੇ, ਕੀ ਪਾਉਣਾ ਚਾਹੁੰਦੇ ਨੇ। ਤਾਂ ਤੁਸੀਂ ਆਪਣਾ ਕਿਸੇ ਨੂੰ ਨਾ ਦੇਖ ਕੇ ਨਾ ਛੱਡੋ ਪਹਿਨਾਵਾ, ਆਪਣੇ ਮਾਤਾ ਪਿਤਾ ਨਾਲ ਸਲਾਹ ਕਰੋ ਤੇ ਵੱਧ ਤੋਂ ਵੱਧ ਸੂਟ ਵਿੱਚ ਰਹੋ ਅਤੇ ਸਿਰ ਢੱਕ ਕੇ ਰਹੋ। ਗੁਰੂ ਘਰ ਜਦ ਵੀ ਆਓ, ਬੇਨਤੀ ਹੈ ਤਾਂ ਗੁਰੂ ਘਰ ਜਦ ਵੀ ਆਓ ਤੁਸੀਂ ਸੂਟ ਵਿੱਚ ਆਓ, ਸਿਰ ਢੱਕ ਕੇ ਆਓ, ਆਪਣਾ ਵਿਰਸਾ ਨਾ ਛੱਡੋ।
ਬਹੁਤ ਸਾਰੀ ਉਦਾਹਰਨਾਂ ਨੇ ਬੀਬੀਆਂ ਦੀਆਂ, ਬਹੁਤ ਸਾਰੀ ਉਦਾਹਰਨਾਂ ਹੈ। ਮਾਤਾ ਸੁੰਦਰੀ ਜੀ ਦੀ ਜਿਹੜੇ ਉਦਾਹਰਨਾਂ ਤਾਂ ਤੁਸੀਂ ਪਹਿਲਾਂ ਵੀ ਨਾਮ ਲਿਆ ਇੱਕ, ਹਨਾ, ਬਹੁਤ ਸਾਰੀ ਉਦਾਹਰਨਾਂ ਨੇ ਮੇਰੇ ਖਿਆਲ ਦੇ ਵਿੱਚ।
ਹਾਂਜੀ ਬਿਲਕੁਲ, ਮਾਤਾ ਕੌਰ ਸਾਹਿਬ ਜੀ ਨੇ, ਮਾਈ ਭਾਗੋ ਜੀ ਨੇ, ਬਹੁਤ ਸਾਰੀ ਬਹੁਤ। ਹਾਂਜੀ, ਸਾਨੂੰ ਉਹਨਾਂ ਦੀ ਵਾਰਿਸ ਬਣਨਾ ਹੈ, ਅਸੀਂ ਉਹਨਾਂ ਦੀ ਵਾਰਿਸ ਬਣ ਕੇ ਦਿਖਾਉਣਾ ਹੈ। ਅਤੇ ਆਪਾਂ ਕੀ ਕਰ ਰਹੇ ਹਾਂ? ਆਪਾਂ ਬਸ ਸਕੂਲ ਕਾਲਜਾਂ ਵਿੱਚ ਜਾ ਜਾ ਕੇ ਆਪਣਾ ਪਤਾ ਨਹੀਂ ਕੀ ਕੀ, ਨਾ education 'ਚ ਅੱਗੇ ਜਾ ਪਾ ਰਹੇ ਹਾਂ, ਨਾ ਫਿਜ਼ੀਕਲ ਐਕਟੀਵਿਟੀਜ਼ 'ਚ ਅੱਗੇ ਜਾ ਪਾ ਰਹੇ ਹਾਂ। ਬਸ ਸਾਨੂੰ ਪਹਿਨਾਵਾ ਕਰਨਾ, ਪਹਿਨਾਵਾ। ਤੁਸੀਂ ਹੁਣ ਵੀ ਸਭਾ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਕਈ ਭੈਣਾਂ ਐਸੀਆਂ ਨੇ ਜੋ ਜੀਨਸ ਪਾ ਕੇ ਆਈਆਂ। ਮੇਰੇ ਕੋਲ ਦਸਤਾਰ ਸਜਾਉਣ ਵਾਸਤੇ ਆਉਂਦੀ, ਜਦ ਮੈਂ ਕਹਿੰਦੀ ਸੂਟ ਪਾ ਕੇ ਆਓ, ਨਹੀਂ ਕਹਿੰਦੇ ਅਸੀਂ ਲੈ ਕੇ ਨਹੀਂ ਆਏ। ਤਾਂ ਸਭਾ ਵਿੱਚ ਕਿਵੇਂ ਆਈਆਂ ਨੇ? ਕੀ ਉਹ ਕੀ ਸਮਝ, ਇਸ ਨੂੰ ਕੀ ਸਮਝ ਕੇ ਆਈਆਂ ਸਭਾ ਨੂੰ? ਤਾਂ ਇਸ ਸਭਾ ਨੂੰ
ਕਈ ਭੈਣਾਂ ਨੂੰ ਤਾਂ ਮੇਰੇ ਖਿਆਲ 'ਚ ਇਹ ਚੀਜ਼ ਸਮਝ ਨਹੀਂ ਆ ਰਹੀ ਕਿ ਗੁਰੂ ਸਾਹਿਬ ਗੁਰੂ ਘਰ ਜਾਣਾ ਕਿੱਦਾਂ, ਕਿਉਂਕਿ ਮੈਂ ਅਸੀਂ ਵੀ ਦੇਖ ਰਹੇ ਹਾਂ ਕਿ ਮੇਕਅਪ ਕੀਤਾ ਹੋਇਆ ਹੈ, ਬਹੁਤ ਕੁਝ ਜਿਹੜਾ ਜਿਹੜਾ ਨਹੀਂ ਹੋਣਾ ਚਾਹੀਦਾ ਅੱਜ ਦੇ ਦਿਨਾਂ ਦੇ ਵਿੱਚ ਮੇਰੇ ਖਿਆਲ ਦੇ ਵਿੱਚ, ਤਾਂ ਉਹ ਸਾਰਾ ਕੁਝ ਜਿਹੜਾ ਹੋ ਰਿਹਾ।
ਬਿਲਕੁਲ ਨਾ, ਕਿਤੇ ਨਾ ਕਿਤੇ ਗਾਈਡੈਂਸ ਦੀ ਬਹੁਤ ਘਾਟ ਆ, ਕਿਉਂਕਿ ਮਾਂ ਪਿਓ ਨੂੰ ਇਹ ਲੱਗਦਾ ਕਿ ਸਾਡਾ ਬੱਚਾ ਦੁਨਿਆਵੀ ਨਾਲ, ਸਕੂਲ education ਦੇ ਨਾਲ ਚੱਲੇ। ਬਟ ਮੈਂ ਇਹ ਦੱਸਣਾ ਚਾਹੁੰਦੀ, ਸਕੂਲ education ਇਕੱਲੀ education ਨਹੀਂ ਆ। ਜੋ education ਰੀਅਲ ਸਾਡੀ ਆਪਣੀ ਜੋ ਅਸਲੀ education ਆ, ਉਹ ਉਹ ਆ ਜੋ ਗੁਰੂ ਸਾਹਿਬ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਹੈ। ਨਾਮ, ਬਾਣੀ, ਧਰਮ, ਸਿੱਖੀ, ਬਾਣਾ, ਬਾਣੀ ਵਿੱਚ ਰਹਿਣਾ ਅਤੇ ਹੋਰਾਂ ਨੂੰ ਬਾਣੀ ਬਾਣੀ ਨਾਲ ਜੋੜਨਾ, ਇੱਕਦਮ ਨਿਮਰਤਾ ਸਹਿਤ ਰਹਿਣਾ ਅਤੇ ਹੋਰਾਂ ਨੂੰ ਵੀ ਇਸੇ ਤਰੀਕੇ ਨਾਲ ਬਣਾਉਣਾ। ਕਿਉਂਕਿ ਅਸੀਂ ਅੱਜ ਫਤਿਹਗੜ੍ਹ ਸਾਹਿਬ ਸਭਾ 'ਚ ਆਏ ਹਾਂ, ਮੈਨੂੰ ਨਹੀਂ ਲੱਗਦਾ ਇੱਥੇ ਕੋਈ ਵੀ ਭੈਣ ਇਹ ਦੇਖਣ ਆਈ ਹੈ ਕਿ ਸਾਡੇ ਸਾਹਿਬਜ਼ਾਦੇ ਨੇ ਸ਼ਹੀਦੀ ਪ੍ਰਾਪਤ ਕੀਤੀ ਸੀਗੀ। ਉਹ ਬਸ ਇਹ ਦੇਖਣ ਆਏ ਕਿ ਅਸੀਂ ਮੇਲੇ ਵਿੱਚ ਆਏ ਹਾਂ।
ਤਾਂ ਮੈਂ ਇਹੀ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ ਇਸ ਨੂੰ ਮੇਲਾ ਨਾ ਕਹੋ, ਇਹ ਸਭਾ ਹੈ। ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਾਰ ਸਾਹਿਬਜ਼ਾਦਿਆਂ ਦੀ ਕੁਰਬਾਨੀ ਦਿੱਤੀ ਸਾਡੇ ਪੰਥ ਵਾਸਤੇ, ਸਾਡੇ ਵਾਸਤੇ। ਤੁਸੀਂ ਕਦੇ ਇਹ ਸੋਚਿਆ ਕਿ ਜੇ ਉਹ ਕੁਰਬਾਨੀ ਨਾ ਦਿੰਦੇ ਤਾਂ ਅਸੀਂ ਹੁੰਦੇ ਕੀ? ਕੀ ਅਸੀਂ ਅੱਜ ਇੱਥੇ ਖੜੇ ਹੋ ਪਾਣਾ ਸੀਗਾ? ਸਾਡੇ ਛੋਟੇ ਸਾਹਿਬਜ਼ਾਦਿਆਂ ਨੇ ਇਸਲਾਮ ਕਬੂਲ ਨਹੀਂ ਕੀਤਾ ਕਿਉਂਕਿ ਉਹ ਸਾਡੇ ਸਿੱਖੀ ਧਰਮ ਨੂੰ ਲੈ ਕੇ ਕਿੰਨੇ ਪੱਕੇ ਸੀਗੇ। ਉਹਨਾਂ ਨੇ ਆਪਣੀ ਸ਼ਹੀਦੀ ਪ੍ਰਾਪਤ ਕੀਤੀ। ਔਰ ਅਸੀਂ ਕੀ ਕਰ ਰਹੇ ਹਾਂ? ਸਕੂਲ ਕਾਲਜ ਵਿੱਚ ਚੰਦ ਦਿਨਾਂ ਵਿੱਚ ਜਾ ਕੇ ਆਪਣਾ ਪਹਿਨਾਵਾ ਛੱਡ ਦਿੰਦੇ ਹਾਂ। ਉਹਨਾਂ ਨੇ ਉਸ ਵੇਲੇ ਨਹੀਂ ਛੱਡਿਆ ਤੇ ਅਸੀਂ ਅੱਜ ਦੇਖੋ ਮਿੰਟਾਂ 'ਚ ਛੱਡ ਦਿੰਦੇ ਹਾਂ, ਭਾਈ ਉਹਨੇ ਉਹ ਪਾਇਆ, ਮੈਂ ਵੀ ਉਹ ਪਾਉਣਾ, ਬਸ ਹੋ ਗਿਆ ਖਤਮ।
ਮੈਨੂੰ ਲੱਗਦਾ ਘਰੇ ਬਹਿਸ ਵੀ ਹੁੰਦੀ ਹੋਣਗੀ ਬਹੁਤ ਸਾਰੇ ਬੱਚਿਆਂ ਦੀ ਮਾਪਿਓ ਦੇ ਨਾਲ ਵੀ ਇਹਦੇ ਮੇਰੇ ਨਾਲ ਦੇ ਇਦਾਂ ਦੇ ਕੱਪੜੇ ਪਾਉਂਦੇ ਤਾਂ ਮੈਂ ਉਦਾਂ ਦੇ ਪਾਉਣੇ।
ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ ਡਿਸਕਸ਼ਨ ਹੁੰਦੀ, ਡਿਸਕਸ਼ਨ ਨਹੀਂ ਲੜਾਈ ਹੁੰਦੀ, ਬਹਿਸ ਹੁੰਦੀ, ਡਿਬੇਟ ਹੁੰਦੀ, ਬਹੁਤ ਕੁਝ ਹੁੰਦੀ, ਕਿਉਂਕਿ ਮਾਵਾਂ ਨਾ ਇੱਕ ਟਾਈਮ ਨਾ ਕਈ ਵਾਰ ਫਾਦਰ ਸਾਹਿਬ ਜੋ ਹੁੰਦੇ ਨੇ ਉਹਨਾਂ ਦੇ ਮਨ ਵਿੱਚ ਦਿਮਾਗ ਵਿੱਚ ਹੁੰਦਾ ਕਿ ਨਹੀਂ ਬੱਚਾ ਨਾ ਥੋੜ੍ਹਾ ਜਿਹਾ ਧਰਮ ਨਾਲ ਵੀ ਚੱਲੇ। ਜੋ ਮਦਰ ਹੁੰਦੀ ਆ ਉਹਨਾਂ ਦੇ ਬ੍ਰਾਂਚ ਹੁੰਦਾ ਨਹੀਂ ਬੱਚਾ ਸਕੂਲ ਦੇ ਵਿੱਚ ਟੌਪ ਹੋਣਾ ਚਾਹੀਦਾ, ਸਕੂਲ ਦੇ ਨਾਲ ਚੱਲਣਾ ਚਾਹੀਦਾ, ਕਿਉਂਕਿ ਉਹਨਾਂ ਦੇ ਨਾ ਦਿਮਾਗ 'ਚ ਹੀ ਹੁੰਦਾ ਕਿ ਜੇ ਸਾਡੇ ਬੱਚੇ ਨੇ ਉਹ ਚੀਜ਼ ਨਹੀਂ ਫੋਲੋ ਕੀਤੀ, ਉਹ ਡਰੈਸ ਨਹੀਂ ਫੋਲੋ ਕੀਤੀ, ਉਹ ਕੋਡ ਨਹੀਂ ਫੋਲੋ ਕੀਤਾ ਤਾਂ ਸਾਡੇ ਬੱਚੇ ਨੂੰ ਫੇਲ ਕਰ ਦੇਣਗੇ। ਇਹ ਸਕੂਲ ਵਾਲੇ ਇੱਕ ਦਿਮਾਗ 'ਚ ਇਹ ਗੱਲ ਪਾਉਂਦੇ ਆ, ਪਰ ਐਸਾ ਕੁਛ ਨਹੀਂ ਹੈ। ਜੇ ਤੁਸੀਂ ਬੱਚੇ ਬਿਨਾਂ ਸਕੂਲ ਜਾਏ ਵੀ ਪੜ੍ਹ ਸਕਦਾ ਹੈ ਉਹਨੂੰ।
ਯਾਨੀ ਕਿ ਆਜ਼ਾਦੀ ਦਾ ਇੱਕ ਸਿੰਬਲ ਬਣ ਗਈ ਇਹ ਚੀਜ਼ ਵੀ ਹਾਂ ਇਦਾਂ ਦੇ ਫੈਸ਼ਨ ਦੇ ਕੱਪੜੇ ਪਾਉਣੇ ਜਾਂ ਇਹ ਆਜ਼ਾਦੀ ਦਾ ਸਿੰਬਲ ਬਣਦੀ ਜਾ ਰਹੀ ਆ, ਕੀ ਆਜ਼ਾਦੀ ਇਹ ਆ?
ਮੈਨੂੰ ਲੱਗ ਰਿਹਾ ਆਜ਼ਾਦੀ ਨਹੀਂ ਗੁਲਾਮੀ ਆ। ਆਪਾਂ ਜੋ ਵੈਸਟਰਨ ਕਲਚਰ ਫੋਲੋ ਕਰ ਰਹੇ ਹਾਂ ਜਾਂ ਕਦੇ ਪਾ ਲੈਂਦੇ ਜੀਨਸਾਂ ਪਾ ਕੇ ਗੁਰੂ ਘਰ ਆ ਰਹੇ ਹਾਂ, ਇਹ ਅਸੀਂ ਉਹਨਾਂ ਦੀ ਗੁਲਾਮੀ ਕਰ ਰਹੇ ਹਾਂ, ਉਹ ਸਾਡਾ ਪਹਿਨਾਵਾ ਫੋਲੋ ਕਰ ਰਹੇ। ਤੁਸੀਂ ਦੇਖੋ ਕਈ ਵਾਰ ਕੈਨੇਡੀਅਨ ਦੇ ਵੈਂਕੂਵਰ ਸਰੀ ਦੇ ਵਿੱਚ ਕੋਈ ਨਗਰ ਕੀਰਤਨ ਨਿਕਲਦਾ ਹੈ ਤਾਂ ਤੁਸੀਂ ਦੇਖੋ ਜੋ ਉੱਥੇ ਦੇ ਗੋਰੇ ਹੁੰਦੇ ਨੇ ਉਹ ਸੂਟ ਪਾ ਕੇ ਘੁੰਮ ਰਹੇ ਨੇ ਤੇ ਸਾਡੀ ਬੀਬੀਆਂ ਦੁਮਾਲਾ ਸਜਾ ਕੇ ਜੀਨਸਾਂ ਪਾ ਕੇ ਫਿਰ ਰਹੀਆਂ ਨੇ। ਮੈਂ ਨੋਰਮਲ ਬੀਬੀ ਦਾ ਛੱਡੋ, ਮੈਂ ਦਸਤਾਰ ਵਾਲੀ ਬੀਬੀਆਂ ਦੀ ਗੱਲ ਕਰਦੀ ਹਾਂ, ਉਹਨਾਂ ਦੀ ਮਰਿਆਦਾ ਕਿੱਥੇ ਜਾ ਰਹੀ ਆ? ਉਹ ਵੀ ਇਹ ਸਭ ਚੀਜ਼ਾਂ ਦੇ ਮਗਰ ਲੱਗ ਰਹੇ। ਜੇ ਮੈਂ ਉਹਨਾਂ ਤੋਂ ਸਵਾਲ ਪੁੱਛਣਾ ਤਾਂ ਉਹ ਸਾਨੂੰ ਕਹਿੰਦੇ ਸਾਨੂੰ ਪੜ੍ਹਨਾ ਹੈ, ਤਾਂ ਕੀ ਬਿਨਾਂ ਇਸ ਤੇ ਅਸੀਂ ਸਟੱਡੀ ਨਹੀਂ ਕਰ ਸਕਦੇ? ਮੈਂ ਦੱਸਦੀ ਹਾਂ, ਮੈਂ ਕਦੇ ਸਕੂਲ ਨਹੀਂ ਗਈ ਹਾਂ ਔਰ ਮੈਂ ਕਦੀ ਇਹ ਪਹਿਨਾਵਾ ਫੋਲੋ ਨਹੀਂ ਕੀਤਾ ਔਰ ਮੈਂ ਬੀਕਾਮ ਸੈਕਿੰਡ ਈਅਰ ਕਰ ਰਹੀ ਹਾਂ ਔਰ ਮੈਨੂੰ ਕੋਡਿੰਗ ਵੀ ਆਉਂਦੀ ਹੈ, ਮੈਂ ਕੰਪਿਊਟਰ ਦਾ ਸਾਰਾ ਕੋਰਸ ਸਿੱਖਿਆ ਹੋਇਆ ਹੈ, ਮੈਨੂੰ ਆਈਲੈਟਸ ਵੀ ਆਉਂਦੀ ਹੈ, ਤਾਂ ਮੈਂ ਕੀ ਪੜ੍ਹੀ ਨਹੀਂ ਹੈਗੀ ਹਾਂ ਜੇ ਮੈਂ ਇਹ ਚੀਜ਼ਾਂ ਫੋਲੋ ਨਹੀਂ ਕੀਤੀਆਂ ਤਾਂ? ਇਹ ਸਭ ਬਹਾਨੇ ਨੇ, ਇਹ ਸਭ ਦਾ ਸਕੂਲ ਦੇ ਜੋ ਇੱਕ ਨਾ ਆਪਣਾ ਇੱਕ ਚੀਜ਼ ਹੁੰਦੀ ਆ, ਆਪਾਂ ਵੱਧ ਤੋਂ ਵੱਧ ਜਿੱਥੇ ਟਾਈਮ ਸਪੈਂਡ ਕਰਦੇ ਆ ਨਾ ਆਪਣੇ ਨਾਲ ਉਹ ਸੰਗਤ, ਜਿਵੇਂ ਕਹਿੰਦੇ ਸੰਗਤ ਦਾ ਅਸਰ ਹੁੰਦਾ ਹੈ, ਸੰਗਤ ਰੰਗ ਰੱਖਦੀ ਆ। ਤਾਂ ਜੇ ਆਪਾਂ ਸਕੂਲ 'ਚ ਬੱਚਾ 7-8 ਘੰਟੇ ਰਹਿ ਰਿਹਾ ਤਾਂ ਉਸ ਨੂੰ ਉਹ ਰੰਗ ਚੜ੍ਹ ਰਿਹਾ। ਜੇ ਪੇਰੈਂਟਸ ਸਕੂਲ ਤੋਂ ਬਾਅਦ ਬੱਚਿਆਂ ਨਾਲ 5-6 ਘੰਟੇ ਉਹ ਵੀ ਰਹਿਣ, ਗੁਰੂ ਘਰ ਲਿਆ ਕੇ ਜਾਂ ਨਾਮ ਬਾਣੀ ਦਾ ਪਹਿਰਾ ਘਰੇ ਨਾਮ ਸਿਮਰਨ ਕਰਨ, ਸੀਰੀਅਲ ਬੰਦ ਕਰਕੇ ਉੱਥੇ ਪਾਠ ਲਾਉਣ, ਤਾਂ ਬੱਚਾ ਕਦੇ ਵੀ ਗਲਤ ਰਾਹ ਨਹੀਂ ਜਾਊਗਾ ਤੇ ਨਾ ਇਹ ਫੋਲੋ ਕਰੂਗਾ। ਲੇਕਿਨ ਨਹੀਂ, ਪੇਰੈਂਟਸ ਵੀ ਅੱਜ ਕੱਲ੍ਹ ਬਹੁਤ ਬਿਜ਼ੀ ਰਹਿਣ ਲੱਗ ਗਏ ਆ, ਹੋ ਗਿਆ ਬੱਚੇ ਨੂੰ ਹੋ ਗਿਆ, ਤਾਂ ਬੱਚੇ ਨੂੰ ਸੰਗਤ ਦਾ ਅਸਰ ਆਉਂਦਾ ਹੈ, ਬੱਚੇ ਨੂੰ ਸੰਗਤ ਦਾ ਅਸਰ ਆਉਂਦਾ ਹੈ। ਤਾਂ ਬੱਚੇ ਨੂੰ ਸਹੀ ਸੰਗਤ ਦਿਓ ਜਾਂ ਬੱਚੇ ਤੋਂ ਪੁੱਛਦੇ ਰਹੋ ਕਿ ਆਪਾਂ ਸਕੂਲ ਵਿੱਚ ਅੱਜ ਕਿਹੜੀ ਸੰਗਤ ਮਿਲੀ ਸੀ, ਕੀ ਗੱਲ ਕੀ ਵਿਚਾਰ ਹੋਏ ਨੇ, ਉਸ ਤੋਂ ਬੱਚੇ ਨੂੰ ਸਮਝਾਓ। ਅੱਜ ਕੱਲ੍ਹ ਪੇਰੈਂਟਸ ਧਿਆਨ ਹੀ ਨਹੀਂ ਦੇ ਰਹੇ ਬੱਚਿਆਂ 'ਤੇ, ਉਹਨਾਂ ਨੂੰ ਲੱਗਦਾ ਵੀ ਸਕੂਲ ਹੋ ਗਿਆ, education ਹੋ ਗਈ, ਖਤਮ।
ਤੇ ਆਪਣੇ ਧਰਮ ਤੋਂ।
ਕਿੱਥੋਂ ਆਇਆ ਮਨ ਚ, ਕਿੱਥੋਂ ਆਇਆ ਵੀ ਇਹ ਕੁਝ ਕਰਨਾ, ਕਿਹੜੀ ਜਗ੍ਹਾ ਤੋਂ, ਨਾਲ ਇਹ ਵੀ ਦੱਸ।
ਅਸੀਂ ਲੁਧਿਆਣੇ ਤੋਂ ਆ ਤੇ ਉੱਥੇ ਮੈਂ ਦੇਖਿਆ ਸੀ ਇੱਕ ਗੁਰੂ ਘਰ ਦੇ ਵਿੱਚ ਇੱਕ ਭੈਣ ਪਾਠ ਕਰ ਰਹੀ ਸੀਗੀ ਤੇ ਉਹਨਾਂ ਨੇ ਦਸਤਾਰਧਾਰੀ ਹੋ ਕੇ ਵੈਸਟਰਨ ਫਟੀਆਂ ਜੀਨਸ ਪਾਈ ਹੋਈ ਸੀਗੀ। ਤਾਂ ਮੈਨੂੰ ਉੱਥੋਂ ਲੱਗਿਆ ਕਿ ਸਹਿਜ ਪਾਠ ਕਰ ਰਹੇ ਨੇ, ਬਾਣੀ ਬਾਰੇ ਮਹਾਰਾਜ ਜੀ ਦੇ ਤੇ ਬਾਣਾ ਗਲਤ ਪਾਇਆ ਹੋਇਆ ਹੈ। ਤਾਂ ਮੈਨੂੰ ਉੱਥੋਂ ਲੱਗਾ ਕਿ ਨਹੀਂ, ਮਹਾਰਾਜ ਜੀ ਨੂੰ ਇਹ ਸੇਵਾ ਬਖਸ਼ਿਸ਼ ਕੀਤੀ ਹੈ, ਇਹ ਸੇਵਾ ਨਿਭਾਉਣੀ ਚਾਹੀਦੀ ਆ। ਮਹਾਰਾਜ ਜੀ ਦੀ ਕਿਰਪਾ ਨਾਲ ਮੈਂ 2019 'ਚ ਸੇਵਾ ਸ਼ੁਰੂ ਕੀਤੀ ਸੀਗੀ। ਅੱਜ ਤੱਕ 3500 ਭੈਣਾਂ ਤਿਆਰ ਹੋ ਚੁੱਕੀਆਂ ਨੇ, ਜਿਨ੍ਹਾਂ ਨੇ ਸਾਰਾ ਪਹਿਨਾਵਾ ਮੇਰੇ ਸਾਹਮਣੇ ਉਹਨਾਂ ਨੇ ਜਲਾਇਆ ਹੈ। ਮਹਾਰਾਜ ਸਾਹਮਣੇ ਜਾ ਕੇ ਸਹੁੰ ਖਾਧੀ ਹੈ ਕਿ ਅਸੀਂ ਨਾਮ ਬਾਣੀ ਨਾਲ ਰਵਾਂਗੇ, ਅੰਮ੍ਰਿਤ ਛਕਿਆ। ਕੁਛ ਭੈਣਾਂ ਨਹੀਂ ਛਕ ਪਾਈਆਂ ਕਿਉਂਕਿ ਉਹਨਾਂ ਨੂੰ ਬਸ, ਲੇਕਿਨ ਉਹ ਨਾਮ ਬਾਣੀ ਨਾਲ ਪਹਿਨਾਵੇ ਨਾਲ ਪੱਕੇ ਜੁੜੀਆਂ ਹੋਈਆਂ ਨੇ। ਹੁਣ ਹੌਲੀ ਹੌਲੀ ਉਹ ਵੀ ਆ ਰਹੀਆਂ ਨੇ।
ਠੀਕ ਹੈ, ਤੁਸੀਂ ਇਸ ਚੀਜ਼ ਤੇ ਕਰ ਰਹੇ ਹੋ ਤਾਂ ਬਿਲਕੁਲ ਇਹਨਾਂ ਦੀ ਗੱਲਾਂ ਜਿਹੜੀਆਂ ਨੇ ਉਹ ਠੀਕ ਹੈ ਕਿ ਅੱਜ ਸਾਨੂੰ ਦੇਖਣ ਦੀ ਜ਼ਰੂਰਤ ਹੈਗੀ। ਅਸੀਂ ਜਦੋਂ ਜਿਹੜਾ ਸਭਾ ਦੇ ਉੱਤੇ ਆਉਂਦਾ ਤਾਂ ਅਸੀਂ ਇਸ ਨੂੰ ਇੱਕ ਮੇਲੇ ਦਾ ਰੂਪ ਜਿਹੜਾ ਉਹ ਦੇ ਦਿੰਦੇ ਹਾਂ, ਪਰ ਇਹ ਮੇਲਾ ਨਹੀਂ, ਇਹ ਸ਼ਹੀਦੀ ਜੋੜ ਮੇਲ ਹੈ, ਜਿੱਥੇ ਸਾਨੂੰ ਬਹੁਤ ਸਹਿਜਤਾ ਦੇ ਨਾਲ ਤੇ ਸਾਦੇ ਪਹਿਰਾਵੇ ਦੇ ਨਾਲ ਆਉਣਾ ਚਾਹੀਦਾ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ The Unmute ਦੇ ਨਾਲ।